ਲੈਂਦੇ ਨੇ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਵਾਜ, ਗਰੀਬ ਨਵਾਜ। ਆਓ, ਉਹ ਮਹਾਂਪੁਰਸ਼ ਸੰਤ ਲਿਖਣਾ ਬੜੀ ਆਸਾਨੀ ਦੀ ਗੱਲ ਹੈ, ਦੋ ਅੱਖਰ ਪੈਣੇ ਨੇ ਸੰਤ ਪਾਉਣ ਲੱਗਿਆਂ। ਪਰ ਮੈਂ ਕਹਿੰਦਾ ਸੰਤ ਬਣਨ ਲੱਗਿਆਂ ਸਾਰੀ ਜ਼ਿੰਦਗੀ ਲੱਗ ਜਾਵੇ ਤੇ ਅਜੇ ਵੀ ਥੋੜ੍ਹੀ ਹੈ। ਸਾਡੇ ਗੁਰੂਆਂ ਨੇ, ਮਹਾਂਪੁਰਸ਼ ਸਾਡੇ ਗੁਰੂ ਦਸ਼ਮੇਸ਼ ਪਿਤਾ ਜੀ ਮਹਾਰਾਜ ਪਿਛਲੇ ਜਨਮਾਂ ਦੀਆਂ ਭਗਤੀਆਂ ਸਨ ਹੇਮਕੁੰਟ ਸਾਹਿਬ ਦੀ ਧਰਤੀ ਤੇ।
ਆ ਮਾਇਆ ਵੱਖਰੀ ਕਰਦੇ।
ਤੇ ਜਦੋਂ ਭਗਤੀ ਕਰਦਿਆਂ ਕਰਦਿਆਂ
ਬਾਬੇ, ਇੱਧਰ ਹੋ ਨਾ ਮੱਗੇ।
ਆਕਾਸ਼ ਬਾਣੀ ਹੋਈ ਕਿ ਦੁਸ਼ਟ ਦਮਨ,
ਲਿਆਂਦੇ ਪਏ ਬਾਬਾ ਜੀ ਤੋਂ
ਜਾਓ ਮਾਤ ਲੋਕ ਵਿੱਚ।
ਹੈਂ?
ਪਾਪੀ ਮੁਗਲਾਂ ਦਾ ਰਾਜ ਵਿੱਚ ਪਾਪਾਂ ਦਾ ਰਿਵਾਜ, ਲੈਂਦੇ ਪੁੱਤਾਂ ਤੋਂ ਵਿਆਜ, ਨੀਤਾਂ ਬਹੁਤ ਬੇਈਮਾਨਾਂ ਦੀਆਂ ਖੋਟੀਆਂ। ਉਸ ਟਾਈਮ ਤੇ ਭਾਗਾਂ ਵਾਲਿਓ ਦਸ਼ਮੇਸ਼ ਪਿਤਾ ਜੀ ਨੂੰ ਪਟਨੇ ਸਾਹਿਬ ਦੀ ਧਰਤੀ ਤੇ ਆਉਣਾ ਪਿਆ। ਤੇ ਵੇਖੋ, ਅਕਾਲ ਪੁਰਖ ਦੇ ਅੱਗੇ ਸ਼ਰਤ ਰੱਖੀ, ਸੱਚੇ ਪਾਤਸ਼ਾਹ, ਮੈਂ ਜਾਵਾਂਗਾ ਸੰਸਾਰ ਤੇ, ਜਾ ਕੇ ਮੈਂ ਆਪਣਾ ਧਰਮ ਚਲਾਵਾਂਗਾ। ਤੇ ਗੁਰੂ ਸਾਹਿਬ ਜੀ ਆਏ, ਉਹਨਾਂ ਨੇ ਭਾਗਾਂ ਵਾਲਿਓ 1699 ਦੀ ਵਿਸਾਖੀ ਵਾਲੇ ਦਿਨ ਪੰਥ ਸਾਜਨਾ, ਖਾਲਸਾ ਪੰਥ ਸਾਜਿਆ। ਤੇ ਆਓ ਮੈਂ ਉਸ ਅਕਾਲ ਪੁਰਖ ਦੇ ਅੱਗੇ ਬੰਦਨਾ ਕਰ ਰਿਹਾ, ਸਰਵਣ ਕਰੀਏ, ਕਿਉਂ ਬਿਆਨ ਕੀਤਾ ਜਾਂਦਾ ਤੁਹਾਡੇ ਵਾਲੇ ਵੱਲੋਂ, ਸਰਵਣ ਕਰੀਏ।
ਇਹ ਢੋਲਕੀ ਵਾਲੇ ਬਾਬੇ ਨੇ।
ਓ ਪਹਿਲੇ ਬੰਦਨਾ ਮੇਰੀ ਇੱਕੋ ਪੁਰਖ ਅਕਾਲ ਨੂੰ, ਓ ਪਹਿਲੇ ਬੰਦਨਾ ਮੇਰੀ ਇੱਕੋ ਪੁਰਖ ਅਕਾਲ ਨੂੰ।
ਓ ਜਿਸਨੇ ਕੀਤਾ ਕੁੱਲ 84 ਦਾ ਪਸਾਰਾ, ਓ ਜਿਸਨੇ ਕੀਤਾ ਕੁੱਲ 84 ਦਾ ਪਸਾਰਾ।
ਕੌਣ ਕਹਿੰਦਾ? ਚੱਲ ਕੋਈ ਨਹੀਂ, ਮੈਂ ਕਹਿਣਾ।
ਉਹ ਤਾਰਾ ਘੱਟ ਦੰਦਲੇ ਦੀਆਂ ਹਾਥੀ ਰੱਖ ਲਿਆ ਸਾਗਰ ਤੋਂ, ਤਾਰਾ ਘੱਟ ਦੰਦਲੇ ਦੀਆਂ ਹਾਥੀ ਰੱਖ ਲਿਆ ਸਾਗਰ ਤੋਂ। ਉਹ ਛੋਟੇ ਧਰੂ ਭਗਤ ਦਾ ਕੀਤਾ ਪਾਰ ਉਤਾਰਾ, ਉਹ ਛੋਟੇ ਧਰੂ ਭਗਤ ਦਾ ਕੀਤਾ ਪਾਰ ਉਤਾਰਾ। ਉਹ ਤਤੇ ਧੰਮਾਂ ਨਾਲੋਂ ਰੱਖ ਲਿਆ ਪ੍ਰਹਲਾਦ ਨੂੰ, ਉਹ ਤਤੇ ਧੰਮਾਂ ਨਾਲੋਂ ਰੱਖ ਲਿਆ ਪ੍ਰਹਲਾਦ ਨੂੰ।
ਪਰਲੇ ਪਾਸੇ, ਪਰਲੇ ਪਾਸੇ, ਉਹ ਪਰਲੇ ਪਾਸੇ ਉਹਦੇ ਸੀਗੇ, ਪਰਲੇ ਪਾਸੇ ਮਾਇਆ ਉਹਦੀ ਸੀਗੀ। ਚੱਲ ਕੋਈ ਨਹੀਂ।
ਉਹ ਤਤੇ ਧੰਮਾਂ ਨਾਲੋਂ ਰੱਖ ਲਿਆ ਪ੍ਰਹਲਾਦ ਨੂੰ, ਉਹ ਤਤੇ ਧੰਮਾਂ ਨਾਲੋਂ ਰੱਖ ਲਿਆ ਪ੍ਰਹਲਾਦ ਨੂੰ। ਉਹ ਨਰਸਿੰਘ ਰੂਪ ਧਾਰ ਕੇ ਆਇਆ ਸਿਰਜਣਹਾਰਾ, ਉਹ ਨਰਸਿੰਘ ਰੂਪ ਧਾਰ ਕੇ ਆਇਆ ਸਿਰਜਣਹਾਰਾ।
ਪਰਲੇ ਪਾਸੇ, ਪਰਲੇ ਪਾਸੇ।
ਲਾਜ ਦੀ ਪਿਤਾ ਦੀ ਰੱਖੀ ਸੀ ਭਗਵਾਨ ਨੇ, ਉਹ ਲਾਜ ਦਿਲੋਂ ਪਤਾ ਦੀ ਰੱਖੀ ਸੀ ਭਗਵਾਨ ਨੇ, ਉਹ ਲਾਜ ਦਿਲੋਂ ਪਤਾ ਦੀ ਰੱਖੀ ਸੀ ਭਗਵਾਨ ਨੇ। ਉਹ ਮਾਰਿਆ ਭਰੀ ਸਭਾ ਜਦੋਂ ਸਤੀ ਨੇ ਨਾਰਾ, ਉਹ ਮਾਰਿਆ ਭਰੀ ਸਭਾ ਜਦੋਂ ਸਤੀ ਨੇ ਨਾਰਾ। ਬਾਵਨ ਰੂਪ ਧਾਰ ਕੇ ਬਲ ਰਾਜੇ ਨੂੰ ਚੱਲਿਆ ਸੀ, ਬਾਵਨ ਰੂਪ ਧਾਰ ਕੇ ਬਲ ਰਾਜੇ ਨੂੰ ਚੱਲਿਆ ਸੀ। ਛੋਟੇ ਧਰਮ ਭਗਤ ਦਾ ਕੀਤਾ ਪਾਰ ਉਤਾਰਾ, ਛੋਟੇ ਧਰਮ ਭਗਤ ਦਾ ਕੀਤਾ ਪਾਰ ਸਾਰਾ। ਨਾਨਕ ਰੂਪ ਧਾਰ ਕੇ ਕਲਯੁਗ ਦੇ ਵਿੱਚ ਆ ਗਿਆ। ਨਾਨਕ ਰੂਪ ਧਾਰ ਕੇ ਕਲਯੁਗ ਦੇ ਵਿੱਚ ਆ ਗਿਆ। ਛਿੱਟਾ ਨਾਮ ਦਾ ਦੇ ਕੇ ਜਗਤ ਤਾਰਿਆ ਸਾਰਾ। ਛਿੱਟਾ ਨਾਮ ਦਾ ਦੇ ਕੇ ਜਗਤ ਤਾਰਿਆ ਸਾਰਾ। ਦਸਵੇਂ ਜਾਮੇ ਦੇ ਵਿੱਚ ਅੰਮ੍ਰਿਤ ਦਿੱਤਾ ਖੰਡੇ ਦਾ। ਦਸਵੇਂ ਜਾਮੇ ਦੇ ਵਿੱਚ ਅੰਮ੍ਰਿਤ ਦਿੱਤਾ ਖੰਡੇ ਦਾ। ਸਾਜਿਆ ਕਾਲ ਸੰਬੰਧ ਕੀਤਾ ਖੇਲ ਨਿਆਰਾ। ਸਾਤ ਤਰ੍ਹਾਂ ਦਾ ਪੰਥ ਕੀਤਾ ਖੇਲ ਨਿਆਰਾ। ਓ ਇਸੀ ਅਕਾਲ ਪੁਰਖ ਦੇ ਅੱਗੇ ਬੰਦਨਾ ਕਿ ਜਿਨ੍ਹਾਂ ਜਿਨ੍ਹਾਂ ਨੇ
ਇੱਕ ਮਿੰਟ ਜੀ ਬਾਬਾ ਜੀ, ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕਰਦੀ, ਫਿਰ ਉਹ ਬਾਬਾ ਜੀ ਬੋਲਣਗੇ ਬਾਅਦ 'ਚ।
ਉਸ ਅਕਾਲ ਪੁਰਖ ਦੀ ਬੰਦਗੀ ਕੀਤੀ।
ਬਾਅਦ ਚ ਬੋਲੇ।
ਉਧਰੋਂ ਪ੍ਰਕਾਸ਼ ਜੀ, ਆਂਗਤ ਰੋਤੀ ਜੀ,
ਉਹ ਮਹਾਰਾਜ ਆਨੰਦ ਅਰਦਾਸ ਵੀ ਕਰਨੀ ਆ ਨਾ।
5 ਮਿੰਟ ਲਵਾ ਦੇ, ਸਿਰਫ 5 ਮਿੰਟ।
ਲਾ ਲਓ।
ਲਿਆਓ।
ਇੱਕ ਮਿੰਟ ਉਹਨਾਂ ਬੋਲ ਲੈਣ ਤੇ ਬੋਲਣ, ਫਿਰ ਲਾ ਲਓ।
ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿ।